ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਪਮਨ ਸਿੰਘ ਹੈ ਅਤੇ ਮੈਂ ਪਹਿਲੀ ਕਲਾਸ 'ਚ ਪੜ੍ਹਦਾ ਹਾਂ। ਅੱਜ ਮੈਂ ਆਪ ਜੀ ਨਾਲ ਜਨਮ ਸੰਸਕਾਰ ਸਾਂਝ ਕਰਨ ਜਾ ਰਿਹਾ ਹਾਂ। ਸਿੱਖ ਰਹਿਤ ਮਰਿਆਦਾ ਵਿੱਚ ਚਾਰ ਸੰਸਕਾਰ ਹਨ। ਪਹਿਲਾ ਜਨਮ ਸੰਸਕਾਰ, ਦੂਜਾ ਅੰਮ੍ਰਿਤ ਸੰਸਕਾਰ, ਤੀਜਾ ਆਨੰਦ ਸੰਸਕਾਰ, ਚੌਥਾ ਮ੍ਰਿਤਕ ਸੰਸਕਾਰ। ਜਨਮ ਸੰਸਕਾਰ ਮਤਲਬ ਜਨਮ ਵੇਲੇ ਕੀਤੇ ਜਾਣ ਵਾਲੇ ਸੰਸਕਾਰ। ਅੰਮ੍ਰਿਤ ਸੰਸਕਾਰ ਮਤਲਬ ਅੰਮ੍ਰਿਤ ਛਕਾਉਣ ਵੇਲੇ ਕੀਤੇ ਜਾਣ ਵਾਲੇ ਸੰਸਕਾਰ। ਆਨੰਦ ਸੰਸਕਾਰ ਮਤਲਬ ਵਿਆਹ ਵੇਲੇ ਕੀਤੇ ਜਾਣ ਵਾਲੇ ਸੰਸਕਾਰ। ਮ੍ਰਿਤਕ ਸੰਸਕਾਰ ਮਤਲਬ ਮੌਤ ਵੇਲੇ ਕੀਤੇ ਜਾਣ ਵਾਲੇ ਸੰਸਕਾਰ। ਹੁਣ ਅਸੀਂ ਗੱਲ ਕਰਦੇ ਹਾਂ ਜਨਮ ਸੰਸਕਾਰ ਦੀ। ਜਦੋਂ ਸਿੱਖ ਦੇ ਘਰ ਬੱਚੇ ਦਾ ਜਨਮ ਹੁੰਦਾ ਹੈ ਅਤੇ ਉਸ ਦੀ ਮਾਤਾ ਉੱਠਣ, ਬੈਠਣ ਅਤੇ ਇਸ਼ਨਾਨ ਕਰਨ ਦੇ ਯੋਗ ਹੋ ਜਾਵੇ, ਤਾਂ ਪਰਿਵਾਰ ਅਤੇ ਰਿਸ਼ਤੇਦਾਰ ਗੁਰਦੁਆਰੇ ਦੇਗ ਪ੍ਰਸ਼ਾਦ ਲੈ ਜਾਂਦੇ ਹਨ। ਗੁਰੂ ਸਾਹਿਬ ਜੀ ਦੇ ਹਜ਼ੂਰ ਖੁਸ਼ੀ ਅਤੇ ਧੰਨਵਾਦ ਦੇ ਸ਼ਬਦ ਪੜ੍ਹੇ ਜਾਂਦੇ ਹਨ। ਉਪਰੰਤ ਜੇਕਰ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਰੱਖਿਆ ਹੋਵੇ ਤਾਂ ਉਹਦੀ ਸਮਾਪਤੀ ਕੀਤੀ ਜਾਂਦੀ ਹੈ ਅਤੇ ਫਿਰ ਵਾਕ ਲਿਆ ਜਾਂਦਾ ਹੈ। ਵਾਕ ਵਿੱਚ ਆਏ ਪਹਿਲੇ ਅੱਖਰ ਤੋਂ ਗ੍ਰੰਥੀ ਸਾਹਿਬ ਜੀ ਬੱਚੇ ਦਾ ਨਾਮ ਦੱਸਦੇ ਹਨ ਅਤੇ ਸੰਗਤ ਦੀ ਪ੍ਰਵਾਨਗੀ ਲੈ ਕੇ ਬੱਚੇ ਦਾ ਨਾਮ ਰੱਖਦੇ ਹਨ ਅਤੇ ਲੜਕੇ ਦੇ ਨਾਮ 'ਚ ਸਿੰਘ ਲਗਾਇਆ ਜਾਂਦਾ ਹੈ ਤੇ ਲੜਕੀ ਦੇ ਨਾਮ 'ਚ ਕੌਰ ਲਗਾਇਆ ਜਾਂਦਾ ਹੈ। ਛੇ ਪੌੜੀ ਆਨੰਦ ਸਾਹਿਬ ਅਤੇ ਅਰਦਾਸ ਕੀਤੀ ਜਾਂਦੀ ਹੈ ਅਤੇ ਫਿਰ ਕੜਾਹ ਪ੍ਰਸ਼ਾਦ ਵਰਤਾਇਆ ਜਾਂਦਾ ਹੈ। ਇਸ ਤਰ੍ਹਾਂ ਸਾਡੀ ਜਨਮ ਸੰਸਕਾਰ ਦੀ ਮਰਿਆਦਾ ਪੂਰੀ ਹੁੰਦੀ ਹੈ। ਜਨਮ ਸੰਸਕਾਰ ਵਿੱਚ ਇਹ ਕੰਮ ਨਹੀਂ ਕਰਨੇ ਚਾਹੀਦੇ। ਪਹਿਲੇ, ਖਾਣ ਪੀਣ ਵਿੱਚ ਕੋਈ ਸੂਤਕ ਦਾ ਵਹਿਮ ਭਰਮ ਨਹੀਂ ਕਰਨਾ ਚਾਹੀਦਾ। ਦੂਜਾ, ਦਿਨਾਂ ਦੀ ਗਿਣਤੀ ਦਾ ਵਹਿਮ ਭਰਮ ਨਹੀਂ ਕਰਨਾ ਚਾਹੀਦਾ। ਤੀਜਾ, ਗੁਰੂ ਗ੍ਰੰਥ ਸਾਹਿਬ ਜੀ ਦੇ ਰੁਮਾਲੇ ਤੋਂ ਬੱਚੇ ਦਾ ਚੋਲਾ ਬਣਾ ਕੇ ਪਾਉਣਾ ਨਹੀਂ ਚਾਹੀਦਾ। ਹੁਣ ਅਸੀਂ ਗੱਲ ਕਰਦੇ ਹਾਂ ਬੱਚੇ ਦਾ ਨਾਮ ਕਿਵੇਂ ਰੱਖਦੇ ਹਨ। ਜੇਕਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਾਕ ਵਿੱਚ ਆਏ ਧਨਾਸਰੀ ਮਹਿਲਾ ਪੰਜਵਾਂ, ਜਾ ਕੋ ਹਰਿ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸਤਾਂ ਕੇ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਨੀ ਪਾਵਨ ਨਾਮ ਧਿਆਵਣ, ਸਹਿਜ ਸਮਾਵਨ ਸੰਗ। ਰਹਾਉ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਇਸ ਸ਼ਬਦ ਵਿੱਚ ਪਹਿਲਾ ਅੱਖਰ ਆਇਆ ਹੈ ਜੱਜਾ, ਤੇ ਬੱਚੇ ਦਾ ਨਾਮ ਜੱਜੇ ਤੋਂ ਰੱਖਣਾ ਚਾਹੀਦਾ ਹੈ। ਲੜਕਾ ਹੋਵੇ ਤਾਂ ਉਹਦਾ ਨਾਮ ਜਪਮਨ ਸਿੰਘ ਹੋ ਸਕਦਾ ਹੈ। ਜੇਕਰ ਲੜਕੀ ਹੋਵੇ ਅਤੇ ਉਹਦਾ ਨਾਮ ਜਸਨੂਰ ਕੌਰ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।